ਇਹ ਉਹ ਖਾਨਦਾਨ ਜਿਹੜਾ ਅੱਜ ਦਰਿਆ ਦੇ ਵਿੱਚ ਡੁੱਬ ਕੇ ਮਰ ਗਿਆ, ਲੇਕਿਨ ਇਹ ਖਾਨਦਾਨ ਨਹੀਂ ਡੁੱਬ ਕੇ ਮਰਿਆ, ਇਨਸਾਨੀਅਤ ਡੁੱਬ ਕੇ ਮਰ ਗਈ ਹੈ। ਇਹ ਲੋਕ ਇੱਕ ਡੇਢ ਘੰਟਾ ਚੀਖਦੇ ਰਹੇ, ਪੁਕਾਰਦੇ ਰਹੇ ਕਿ ਸਾਡੀ ਕੋਈ ਆ ਕੇ ਮਦਦ ਕਰੇ, ਸਾਨੂੰ ਬਚਾਏ, ਲੇਕਿਨ ਕੋਈ ਇਹਨਾਂ ਨੂੰ ਬਚਾਉਣ ਵਾਸਤੇ ਨਹੀਂ ਆਇਆ। ਇਹ ਖਾਨਦਾਨ ਤੇ ਡੁੱਬ ਗਿਆ, ਮਰ ਗਏ ਨੇ, ਛੋਟੇ ਛੋਟੇ ਬੱਚੇ ਮਰ ਗਏ ਉਹਨਾਂ ਦੀਆਂ ਮਾਵਾਂ ਨਾਲ, ਲੇਕਿਨ ਉਹਨਾਂ ਦੀਆਂ ਚੀਖਾਂ ਜਿਹੜੀਆਂ ਨੇ ਨਾ, ਉਹ ਸਾਨੂੰ ਜਗਾਉਣ ਵਾਸਤੇ ਬਹੁਤ ਨੇ ਕਿ ਜਿਨ੍ਹਾਂ ਨੂੰ ਅਸੀਂ ਮਹੀਨੇ ਦੇ ਮਹੀਨੇ ਇੰਨਾ ਟੈਕਸ ਦਿੰਦੇ ਆ ਸਾਡੀ ਹਿਫਾਜ਼ਤ ਕਰਨ ਵਾਸਤੇ, ਉਹ ਸਾਡੀ ਹਿਫਾਜ਼ਤ ਕਿਉਂ ਨਹੀਂ ਕਰ ਸਕੇ? ਜਿਨ੍ਹਾਂ ਦੇ ਬੱਚੇ ਅੱਜ ਚੀਖ ਚੀਖ ਕੇ ਮਰ ਗਏ ਨੇ, ਲੇਕਿਨ ਉਹ ਅਮੀਰ ਲੋਕ ਜਿਨ੍ਹਾਂ ਨੇ ਸਾਡਾ ਖਿਆਲ ਰੱਖਣਾ ਸੀ, ਉਹ ਤੇ ਆਪਣੇ ਘਰਾਂ ਦੇ ਵਿੱਚ ਆਰਾਮ ਕਰ ਰਹੇ ਨੇ। ਉਹਨਾਂ ਨੂੰ ਕੀ ਲੱਗੇ ਕੋਈ ਮਰ ਰਿਹਾ, ਕੋਈ ਜੀ ਰਿਹਾ? ਉਹਨਾਂ ਨੂੰ ਤੇ ਉਦੋਂ ਦਰਦ ਹੁੰਦਾ ਜਦੋਂ ਉਹਨਾਂ ਦਾ ਕੋਈ ਬੱਚਾ ਬਿਮਾਰ ਹੋ ਜਾਵੇ ਨਾ, ਫਿਰ ਉਹਨਾਂ ਨੂੰ ਅਹਿਸਾਸ ਹੁੰਦਾ ਹੈ। ਗਰੀਬ ਦੇ ਬੱਚੇ ਮਰਦੇ ਨੇ, ਮਰਨ, ਸਾਰੇ ਮਰ ਜਾਓ, ਉਹਨਾਂ ਨੂੰ ਕੋਈ ਅਸਰ ਇਸ ਚੀਜ਼ ਦਾ ਉਹ ਨਹੀਂ ਹੈ। ਲੇਕਿਨ ਅਸੀਂ ਲੋਕ ਜਿਹੜੇ ਆ ਨਾ, ਹਰ ਮਹੀਨੇ ਦੋ ਮਹੀਨੇ ਬਾਅਦ ਐਸਾ ਵਾਕਿਆ ਦੇਖਦੇ ਹਾਂ, ਥੋੜੀ ਬਹੁਤ ਗੱਲਬਾਤ ਕਰ ਲੈਂਦੇ ਹਾਂ, ਫਿਰ ਚੁੱਪ ਕਰ ਜਾਂਦੇ ਹਾਂ। ਸਾਲਾਂ ਤੋਂ ਇਹੀ ਕੁਝ ਚੱਲਿਆ ਆ ਰਿਹਾ ਤੇ ਆਉਣੇ ਵਾਲੇ ਵਕਤ ਵੀ ਇਸੇ ਤਰ੍ਹਾਂ ਹੋਏਗਾ। ਅੱਜ ਇਹ ਖਾਨਦਾਨ ਡੁੱਬਿਆ, ਕੱਲ ਕਿਸੇ ਹੋਰ ਦਾ ਖਾਨਦਾਨ ਡੁੱਬੇਗਾ। ਮਹੀਨੇ ਦੋ ਪਹਿਲੇ ਇੱਕ ਕੁਜਾਲਾ ਵਾਕਿਆ ਹੋਇਆ ਸੀ। ਲੇਕਿਨ ਇਸ ਦਾ ਜਵਾਬਦੇਹ ਕੌਣ ਹੈ? ਉਹਨਾਂ ਨੂੰ ਕੌਣ ਪੁੱਛੇਗਾ ਜਾ ਕੇ? ਫਿਰ ਲੋਕੀ ਇਹ ਵੀ ਤੇ ਕਹਿੰਦੇ ਨੇ ਕਿ ਯਾਰ, ਹੁਣ ਉਹਨਾਂ ਨੇ ਥੋੜਾ ਕਿਹਾ ਸੀ ਤੁਸੀਂ ਜਾਓ ਉੱਥੇ। ਉਹਨਾਂ ਨੇ ਨਹੀਂ ਸੀ ਕਿਹਾ, ਲੇਕਿਨ ਉਹਨਾਂ ਦੀ ਜ਼ਿੰਮੇਵਾਰੀ ਤੇ ਬਣਦੀ ਹੈ ਆਪਣੀ ਕੌਮ ਦਾ ਖਿਆਲ ਕਰਨਾ। ਅਗਰ ਇੱਕ ਘੰਟਾ ਉਹ ਲੋਕ ਉੱਥੇ ਚੀਖੋ ਪੁਕਾਰ ਮਚਾਉਂਦੇ ਰਹੇ ਨੇ ਤੇ ਕੋਈ ਇੱਕ ਘੰਟੇ 'ਚ ਨਹੀਂ ਪਹੁੰਚ ਸਕਿਆ, ਤੇ ਫਿਰ ਲਾਨਤ ਉਹਨਾਂ ਤੇ ਵੀ।